7 ਫਰਵਰੀ ਦਾ ਭਾਰਤ ਅਤੇ ਵਿਸ਼ਵ ਦੇ ਇਤਿਹਾਸ ਵਿੱਚ ਆਪਣਾ ਮਹੱਤਵ ਹੈ, ਕਿਉਂਕਿ ਇਸ ਦਿਨ ਕਈ ਅਜਿਹੀਆਂ ਘਟਨਾਵਾਂ ਵਾਪਰੀਆਂ ਜੋ ਕਿ ਇਤਿਹਾਸ ਦੇ ਪੰਨਿਆਂ ਵਿੱਚ ਸਦਾ ਲਈ ਦਰਜ ਹੋ ਗਈਆਂ। ਤਾਂ ਆਓ ਜਾਣਦੇ ਹਾਂ 7 ਫਰਵਰੀ ਦੇ ਇਤਿਹਾਸ ਬਾਰੇ। 7 ਫਰਵਰੀ 1948 ਨੂੰ ਮੇਜਰ ਮਲਕੀਤ ਸਿੰਘ ਬਰਾੜ ਨੇ ਭਾਰਤ ਪਾਕਿਸਤਾਨ ਜੰਗ ਦੌਰਾਨ ਜੰਮੂ ਕਸ਼ਮੀਰ ਦੇ ਪੁੰਛ ਜ਼ਿਲ੍ਹੇ ਵਿੱਚ ਭਾਰਤ ਮਾਤਾ ਦੀ ਰੱਖਿਆ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ ਸੀ। 15 ਅਗਸਤ 1918 ਨੂੰ ਜਨਮੇ ਬਰਾੜ 1941 ਵਿੱਚ ਭਾਰਤੀ ਫੌਜ ਵਿੱਚ ਸ਼ਾਮਲ ਹੋਏ ਅਤੇ ਸੈਕਿੰਡ ਲੈਫਟੀਨੈਂਟ ਦੇ ਰੂਪ ਵਿੱਚ ਕੁਮਾਊਂ ਰੈਜੀਮੈਂਟ ਵਿੱਚ ਸ਼ਾਮਲ ਹੋਏ। ਅਨੁਸ਼ਾਸਨ ਅਤੇ ਡਿਊਟੀ ਪ੍ਰਤੀ ਵਚਨਬੱਧਤਾ ਸਦਕਾ ਬਰਾੜ 7 ਸਾਲ ਤੋਂ ਵੀ ਘੱਟ ਸਮੇਂ ਵਿੱਚ ਮੇਜਰ ਦੇ ਅਹੁਦੇ ਤੱਕ ਪਹੁੰਚੇ। 1948 ਦੌਰਾਨ ਮੇਜਰ ਬਰਾੜ ਦੀ ਯੂਨਿਟ ਜੰਮੂ ਅਤੇ ਕਸ਼ਮੀਰ ਦੇ ਪੁੰਛ ਜ਼ਿਲ੍ਹੇ ਵਿੱਚ ਤੈਨਾਤ ਸੀ। ਪਾਕਿਸਤਾਨ ਨਾਲ 1947 ਵਿੱਚ ਸ਼ੁਰੂ ਹੋਈ ਜੰਗ ਅਜੇ ਵੀ ਜਾਰੀ ਸੀ। 7 ਫਰਵਰੀ 1948 ਨੂੰ ਬਰਾੜ ਦੁਸ਼ਮਣਾਂ ਨਾਲ ਲੜਦੇ ਹੋਏ ਜ਼ਖਮੀ ਹੋ ਗਏ ਤੇ ਬਾਅਦ ਵਿੱਚ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਦਮ ਤੋੜ ਗਏ। ਮੇਜਰ ਮਲਕੀਤ ਸਿੰਘ ਬਰਾੜ ਨੂੰ ਉਹਨਾਂ ਦੀ ਬਹਾਦਰੀ ਅਤੇ ਮਹਾਨ ਕੁਰਬਾਨੀ ਲਈ ਮਰਨ ਉਪਰੰਤ ਦੇਸ਼ ਦੇ ਦੂਜੇ ਸਭ ਤੋਂ ਵੱਡੇ ਬਹਾਦਰੀ ਪੁਰਸਕਾਰ ਮਹਾਵੀਰ ਚੱਕਰ ਨਾਲ ਸਨਮਾਨਿਤ ਕੀਤਾ ਗਿਆ। 7 ਫਰਵਰੀ 1992 ਨੂੰ ਭਾਰਤ ਵਿੱਚ ਬਣੀ ਪਹਿਲੀ ਪਣਡੁੱਬੀ INS ਸ਼ਾਲਕੀ ਨੂੰ ਭਾਰਤੀ ਜਲ ਸੈਨਾ ਵਿੱਚ ਸ਼ਾਮਲ ਕੀਤਾ ਗਿਆ ਸੀ। INS ਸ਼ਾਲਕੀ ਇੱਕ ਸ਼ਿਸ਼ੁਮਾਰ ਕਲਾਸ ਡੀਜ਼ਲ ਇਲੈਕਟ੍ਰਿਕ ਪਣਡੁੱਬੀ ਹੈ। ਇਹ ਪਹਿਲੀ ਸਵਦੇਸ਼ੀ ਪਣਡੁੱਬੀ 30 ਸਤੰਬਰ 1999 ਨੂੰ ਮੁੰਬਈ ਵਿੱਚ ਲਾਂਚ ਕੀਤੀ ਗਈ ਸੀ। INS ਸ਼ਾਲਕੀ ਨੂੰ ਮਜ਼ਾਗਨ ਡਾਕ ਲਿਮਟਿਡ ਦੁਆਰਾ ਬਣਾਇਆ ਗਿਆ ਸੀ। ਭਾਰਤੀ ਜਲ ਸੈਨਾ ਕੋਲ ਚਾਰ ਸ਼ਿਸ਼ੁਮਾਰ ਸ਼੍ਰੇਣੀ ਦੀਆਂ ਪਣਡੁੱਬੀਆਂ ਹਨ, ਜਿਨ੍ਹਾਂ ਵਿੱਚੋਂ ਚਾਰਾਂ ਨੂੰ 1986 ਅਤੇ 1994 ਦੇ ਵਿਚਕਾਰ ਭਾਰਤੀ ਜਲ ਸੈਨਾ ਵਿੱਚ ਸ਼ਾਮਿਲ ਕੀਤਾ ਗਿਆ ਸੀ। INS ਸ਼ਾਲਕੀ ਦੀ ਵਿਸ਼ੇਸ਼ਤਾ ਦੀ ਗੱਲ ਕਰੀਏ ਤਾਂ INS ਸ਼ਾਲਕੀ ਪਣਡੁੱਬੀ ਦੀ ਲੰਬਾਈ 211 ਫੁੱਟ ਹੈ। ਇਸ ਦੇ ਨਾਲ ਹੀ ਇਸ ਦੀ ਚੌੜਾਈ 21 ਫੁੱਟ ਅਤੇ ਡੂੰਘਾਈ 20 ਫੁੱਟ ਹੈ। ਮਸ਼ਹੂਰ ਬੋਰਡ ਗੇਮ ਮੋਨੋਪੋਲੀ 7 ਫਰਵਰੀ 1935 ਨੂੰ ਕਾਪੀਰਾਈਟ ਕੀਤੀ ਗਈ ਸੀ। ਇਹ ਅਮਰੀਕੀ ਖੋਜੀ ਚਾਰਲਸ ਡਾਰੋ ਦੁਆਰਾ ਬਣਾਇਆ ਗਿਆ ਸੀ। ਮੋਨੋਪੋਲੀ ਖੇਡ ਨੂੰ ਭਾਰਤ ਵਿੱਚ ਵਪਾਰਕ ਖੇਡ ਵਜੋਂ ਜਾਣਿਆ ਜਾਂਦਾ ਹੈ। ਮੋਨੋਪੋਲੀ 100 ਤੋਂ ਵੱਧ ਦੇਸ਼ਾਂ ਵਿੱਚ ਖੇਡਿਆ ਜਾਂਦਾ ਹੈ ਤੇ ਇਹ ਗੇਮ 40 ਤੋਂ ਵੱਧ ਭਾਸ਼ਾਵਾਂ ਵਿੱਚ ਉਪਲਬਧ ਹੈ। ਮੋਨੋਪੋਲੀ ਦੀ ਖੇਡ ਲੰਬੇ ਸਮੇਂ ਤੱਕ ਚੱਲਦੀ ਆਈ ਹੈ। ਸਭ ਤੋਂ ਲੰਬੀ ਮੋਨੋਪੋਲੀ ਗੇਮ 70 ਦਿਨਾਂ ਲਈ ਖੇਡੀ ਗਈ ਸੀ।